ਅੱਗੇ ਵਧਾਂਗੇ। ਸੰਗਰੂਰ ਵਿੱਚ ਬਾਰਿਸ਼ ਤੇ ਝੱਖੜ ਨਾਲ ਫਸਲਾਂ ਨੂੰ ਨੁਕਸਾਨ ਪਹੁੰਚਿਆ। ਖੇਤਾਂ ਵਿੱਚ ਖੜੀ ਕਣਕ ਦੀ ਫਸਲ ਵਿਛ ਗਈ ਤੇ ਕਿਸਾਨ ਪਰੇਸ਼ਾਨ ਨਜ਼ਰ ਆ ਰਹੇ ਨੇ। ਮੌਸਮ ਦੀ ਮਾਰ ਕਾਰਨ ਕਣਕ ਦਾ ਝਾੜ ਘਟੇਗਾ, ਇਹ ਕਿਸਾਨਾਂ ਦਾ ਕਹਿਣਾ ਹੈ। ਪਿਛਲੀ ਵਾਰ ਵੀ ਕਿਸਾਨਾਂ ਦਾ ਵੱਡਾ ਨੁਕਸਾਨ ਝਾੜ ਘਟਣ ਕਾਰਨ ਹੋਇਆ ਸੀ ਤੇ ਇਸ ਵਾਰ ਜੋ ਬੇਮੌਸਮੀ ਬਰਸਾਤ ਹੋ ਰਹੀ ਹੈ, ਉਸ ਕਾਰਨ ਕਿਸਾਨ ਪਰੇਸ਼ਾਨ ਨੇ। ਤਸਵੀਰਾਂ ਵਿੱਚ ਵੇਖਿਆ ਜਾ ਸਕਦਾ ਹੈ, ਕਣਕ ਦੀ ਫਸਲ ਹੈ ਜੋ ਵਿਛੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਇੱਥੇ ਭਾਰੀ ਮੀਂਹ ਕਾਰਨ, ਝੱਖੜ ਕਾਰਨ ਫਸਲ ਦੀ ਇਹ ਹਾਲਤ ਹੋ ਗਈ ਹੈ ਤੇ ਕਿਸਾਨ ਇੱਥੇ ਨਿਰਾਸ਼ ਨਜ਼ਰ ਆ ਰਹੇ ਨੇ। ਕਿਸਾਨਾਂ ਨੇ ਤੁਰੰਤ ਗਿਰਦੌਰੀ ਕਰਾ ਕੇ ਮੁਆਵਜ਼ੇ ਦੀ ਇੱਥੇ ਮੰਗ ਕੀਤੀ ਹੈ। ਪਿਛਲੇ ਸਾਲ ਵੀ ਵੇਖਿਆ ਗਿਆ ਸੀ ਕਿ ਇਸੇ ਤਰੀਕੇ ਬੇਮੌਸਮੀ ਜੋ ਬਰਸਾਤ ਔਰ ਗਰਮੀ ਜੋ ਪਈ ਸੀ, ਉਸ ਕਾਰਨ ਕਣਕ ਦੀ ਫਸਲ ਇਸ ਤਰ੍ਹਾਂ ਵਿਛ ਗਈ ਸੀ ਤੇ ਕਿਸਾਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀ। ਇੱਥੇ ਕਿਸਾਨ ਮੁਆਵਜ਼ੇ ਦੀ ਮੰਗ ਕਰ ਰਹੇ ਨੇ, ਗਿਰਦੌਰੀ ਦੀ ਇੱਥੇ ਮੰਗ ਕੀਤੀ ਜਾ ਰਹੀ ਹੈ। ਖੇਤਾਂ ਵਿੱਚ ਖੜੀ ਕਣਕ ਜੋ ਸੀ ਉਹ ਵਿਛੀ ਹੋਈ ਨਜ਼ਰ ਆ ਰਹੀ ਹੈ।
ਬਰਸਾਤ ਹੁੰਦਾ ਉਹਦਾ ਫਾਇਦਾ ਤੀ, ਜਿਹੜਾ ਝੱਖੜ ਝੋਲਾ ਚੱਲ ਗਿਆ, ਉਹਨਾਂ ਕਣਕਾਂ ਡਿੱਗ ਪਈਆਂ ਨਸਾਰੇ ਦੀਆਂ ਕਣਕਾਂ, ਘੱਟੋ ਘੱਟ 7-8 ਏਕੜ ਦਾ ਨੁਕਸਾਨ ਬਣਦਾ।
ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ। ਜਿਹਦਾ ਇਕੱਲਾ ਮਤਲਬ ਵੀ ਬਾਰਿਸ਼ ਪੈਂਦੀ, ਬਾਰਿਸ਼ ਨਾਲ ਤਾਂ ਇਕੱਲੀ ਨਾਲ ਫਾਇਦਾ ਸੀਗਾ। ਇਹ ਜਿਹੜਾ ਝੱਖੜ ਆਇਆ, ਇਹਨੇ ਬਹੁਤ ਨੁਕਸਾਨ ਕਰਿਆ। ਕਣਕਾਂ ਪੰਜ ਪੰਜ ਕੰਮਣੇ ਦੀਆਂ ਨਿਕਲਣਗੀਆਂ, ਕੱਚੀਆਂ ਕਣਕਾਂ।
ਅਸੀਂ ਇਹ ਸਰਕਾਰਾਂ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਇਹ ਬਾਰਿਸ਼ ਹੋਈ ਹੈ, ਇਹ ਬਾਰਿਸ਼ ਦੇ ਨਾਲ ਵੱਡੀ ਪੱਧਰ 'ਤੇ ਗੜੇਮਾਰੀ ਹੋਈ ਹੈ, ਝੱਖੜ ਝੋਲਾ ਹੋਇਆ, ਸਰਕਾਰ ਇਹਦੀ ਫੌਰੀ ਗਿਰਦਾਵਰੀ ਕਰਾਵੇ। ਗਿਰਦਾਵਰੀ ਕਰਾ ਕੇ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ, ਉਹ ਕਿਸਾਨਾਂ ਨੂੰ ਜਾਣੀ ਮੁਆਵਜ਼ਾ ਦਿੱਤਾ ਜਾਵੇ।
ਐਡਾ ਵੱਡਾ ਨੁਕਸਾਨ ਦਾ ਨਹੀਂ ਸਾਡੇ ਕੋਲ ਹਲੇ ਉੱਦਾਂ ਦਾ ਆਇਆ। ਬਾਕੀ ਜੇ ਕਿਸੇ ਦਾ ਕੋਈ ਇਸ ਤਰ੍ਹਾਂ ਦਾ ਜ਼ਿਆਦਾ ਫੀਲਡ ਸਰਵੇ ਸਾਡਾ ਚੱਲ ਰਿਹਾ, ਫੀਲਡ ਸਟਾਫ ਤੋਂ ਜੋ ਮਿਲਦੀ ਹੈ ਉਹਨਾਂ ਸਰਕਲ ਵਾਈਜ਼ ਕੋਈ ਰਿਪੋਰਟ ਆਉਂਦੀ ਹੈ, ਉਹ ਅਸੀਂ ਉੱਚ ਅਧਿਕਾਰੀਆਂ ਨੂੰ ਉਸ ਤਰ੍ਹਾਂ ਭੇਜ ਦੇਵਾਂਗੇ।